Mukul Dev ਦਾ ਦਿਹਾਂਤ ਹੋ ਗਿਆ। ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਬਾਲੀਵੁੱਡ ਨੂੰ, ਫਿਲਮ ਇੰਡਸਟਰੀ ਨੂੰ ਕਾਫੀ ਵੱਡਾ ਘਾਟਾ ਪਿਆ। ਅਦਾਕਾਰ Mukul Dev ਨੇ ਬਹੁਤ ਹੀ ਵੱਡੀ ਪਹਿਚਾਣ ਬਣਾਈ ਹੈ, ਲੋਕਾਂ ਦੇ ਦਿਲਾਂ ਵਿੱਚ ਜਿਹੜਾ ਪਿਆਰ ਬਣਾਇਆ ਹੈ। ਉਹਨਾਂ ਦਾ ਕੰਮ ਬਹੁਤ ਹੀ ਵਧੀਆ ਤੇ ਜਿਸ ਕਾਰਨ ਉਹਨਾਂ ਨੇ ਅਦਾਕਾਰਾਂ ਨੇ ਫਿਲਮ ਦੇ ਖੇਤਰ ਵਿੱਚ ਕਾਫੀ ਨਾਮਣਾ ਵੀ ਖੱਟਿਆ ਜੀ। ਤੁਹਾਨੂੰ ਦੱਸ ਦਈਏ ਕਿ ਉਹ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਦੀ ਮੌਤ ਦਾ ਕਾਰਨ ਦਾ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ। ਉਹਨਾਂ ਦੇ ਪਰਿਵਾਰ ਵੱਲੋਂ ਬਿਆਨਬਾਜ਼ੀ ਦੀ ਉਡੀਕ ਜਿਹੜੀ ਜਾਰੀ ਹੈ। Mukul Dev ਨੇ ਚੁਰੰਜਾ ਸਾਲ ਦੀ ਉਮਰ ਦੇ ਵਿੱਚ ਆਪਣੇ ਆਖਰੀ ਸਾਹ ਲਏ। ਇਹਨਾਂ ਨੇ Punjabi ਅਤੇ ਹਿੰਦੀ ਫਿਲਮਾਂ ਵਿੱਚ ਕਾਫੀ ਭੂਮਿਕਾ ਨਿਭਾਈ ਹੈ। ਕਾਫੀ ਵਧੀਆ ਕੰਮ ਕਰਕੇ ਇਹਨਾਂ ਨੇ ਲੋਕਾਂ ਦੇ ਦਿਲਾਂ ਵਿੱਚ ਜਿਹੜੀ ਕਾਫੀ ਥਾਂ ਬਣਾਈ ਹੈ ਤੇ ਆਪਣੇ ਕਾਫੀ ਫਾਲੋਅਰਸ ਆਪਣੇ ਨਾਲ ਜੋੜੇ ਨੇ। ਤੁਹਾਨੂੰ ਦੱਸ ਦਈਏ ਕਿ ਅਦਾਕਾਰ Mukul Dev ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹਨਾਂ ਨੇ ਚੁਰੰਜਾ ਸਾਲ ਦੀ ਉਮਰ ਵਿੱਚ ਹੀ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜੀ ਹਾਂ, ਬਾਲੀਵੁੱਡ ਦੇ ਅਦਾਕਾਰ Mukul Dev ਦਾ ਦਿਹਾਂਤ ਹੋ ਗਿਆ। ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਬਾਲੀਵੁੱਡ ਨੂੰ, ਫਿਲਮ ਇੰਡਸਟਰੀ ਨੂੰ ਕਾਫੀ ਵੱਡਾ ਘਾਟਾ ਪਿਆ। ਅਦਾਕਾਰ Mukul Dev ਨੇ ਬਹੁਤ ਹੀ ਵੱਡੀ ਪਹਿਚਾਣ ਬਣਾਈ ਹੈ, ਲੋਕਾਂ ਦੇ ਦਿਲਾਂ ਵਿੱਚ ਜਿਹੜਾ ਪਿਆਰ ਬਣਾਇਆ ਹੈ। ਉਹਨਾਂ ਦਾ ਕੰਮ ਬਹੁਤ ਹੀ ਵਧੀਆ ਤੇ ਜਿਸ ਕਾਰਨ ਉਹਨਾਂ ਨੇ ਅਦਾਕਾਰਾਂ ਨੇ ਫਿਲਮ ਦੇ ਖੇਤਰ ਵਿੱਚ ਕਾਫੀ ਨਾਮਣਾ ਵੀ ਖੱਟਿਆ ਜੀ। ਤੁਹਾਨੂੰ ਦੱਸ ਦਈਏ ਕਿ ਉਹ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਦੀ ਮੌਤ ਦਾ ਕਾਰਨ ਦਾ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ। ਉਹਨਾਂ ਦੇ ਪਰਿਵਾਰ ਵੱਲੋਂ ਬਿਆਨਬਾਜ਼ੀ ਦੀ ਉਡੀਕ ਜਿਹੜੀ ਜਾਰੀ ਹੈ। Mukul Dev ਨੇ ਚੁਰੰਜਾ ਸਾਲ ਦੀ ਉਮਰ ਦੇ ਵਿੱਚ ਆਪਣੇ ਆਖਰੀ ਸਾਹ ਲਏ। ਇਹਨਾਂ ਨੇ Punjabi ਅਤੇ ਹਿੰਦੀ ਫਿਲਮਾਂ ਵਿੱਚ ਕਾਫੀ ਭੂਮਿਕਾ ਨਿਭਾਈ ਹੈ। ਕਾਫੀ ਵਧੀਆ ਕੰਮ ਕਰਕੇ ਇਹਨਾਂ ਨੇ ਲੋਕਾਂ ਦੇ ਦਿਲਾਂ ਵਿੱਚ ਜਿਹੜੀ ਕਾਫੀ ਥਾਂ ਬਣਾਈ ਹੈ ਤੇ ਆਪਣੇ ਕਾਫੀ ਫਾਲੋਅਰਸ ਆਪਣੇ ਨਾਲ ਜੋੜੇ ਨੇ। ਤੁਹਾਨੂੰ ਦੱਸ ਦਈਏ ਕਿ ਅਦਾਕਾਰ Mukul Dev ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹਨਾਂ ਨੇ ਚੁਰੰਜਾ ਸਾਲ ਦੀ ਉਮਰ ਵਿੱਚ ਹੀ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜੀ ਹਾਂ, ਬਾਲੀਵੁੱਡ ਦੇ ਅਦਾਕਾਰ Mukul Dev ਦਾ ਦਿਹਾਂਤ ਹੋ ਗਿਆ। ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਬਾਲੀਵੁੱਡ ਨੂੰ, ਫਿਲਮ ਇੰਡਸਟਰੀ ਨੂੰ ਕਾਫੀ ਵੱਡਾ ਘਾਟਾ ਪਿਆ। ਅਦਾਕਾਰ Mukul Dev ਨੇ ਬਹੁਤ ਹੀ ਵੱਡੀ ਪਹਿਚਾਣ ਬਣਾਈ ਹੈ, ਲੋਕਾਂ ਦੇ ਦਿਲਾਂ ਵਿੱਚ ਜਿਹੜਾ ਪਿਆਰ ਬਣਾਇਆ ਹੈ। ਉਹਨਾਂ ਦਾ ਕੰਮ ਬਹੁਤ ਹੀ ਵਧੀਆ ਤੇ ਜਿਸ ਕਾਰਨ ਉਹਨਾਂ ਨੇ ਅਦਾਕਾਰਾਂ ਨੇ ਫਿਲਮ ਦੇ ਖੇਤਰ ਵਿੱਚ ਕਾਫੀ ਨਾਮਣਾ ਵੀ ਖੱਟਿਆ ਜੀ। ਤੁਹਾਨੂੰ ਦੱਸ ਦਈਏ ਕਿ ਉਹ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਦੀ ਮੌਤ ਦਾ ਕਾਰਨ ਦਾ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ। ਉਹਨਾਂ ਦੇ ਪਰਿਵਾਰ ਵੱਲੋਂ ਬਿਆਨਬਾਜ਼ੀ ਦੀ ਉਡੀਕ ਜਿਹੜੀ ਜਾਰੀ ਹੈ। Mukul Dev ਨੇ ਚੁਰੰਜਾ ਸਾਲ ਦੀ ਉਮਰ ਦੇ ਵਿੱਚ ਆਪਣੇ ਆਖਰੀ ਸਾਹ ਲਏ। ਇਹਨਾਂ ਨੇ Punjabi ਅਤੇ ਹਿੰਦੀ ਫਿਲਮਾਂ ਵਿੱਚ ਕਾਫੀ ਭੂਮਿਕਾ ਨਿਭਾਈ ਹੈ। ਕਾਫੀ ਵਧੀਆ ਕੰਮ ਕਰਕੇ ਇਹਨਾਂ ਨੇ ਲੋਕਾਂ ਦੇ ਦਿਲਾਂ ਵਿੱਚ ਜਿਹੜੀ ਕਾਫੀ ਥਾਂ ਬਣਾਈ ਹੈ ਤੇ ਆਪਣੇ ਕਾਫੀ ਫਾਲੋਅਰਸ ਆਪਣੇ ਨਾਲ ਜੋੜੇ ਨੇ। ਤੁਹਾਨੂੰ ਦੱਸ ਦਈਏ ਕਿ ਅਦਾਕਾਰ Mukul Dev ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹਨਾਂ ਨੇ ਚੁਰੰਜਾ ਸਾਲ ਦੀ ਉਮਰ ਵਿੱਚ ਹੀ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜੀ ਹਾਂ, ਬਾਲੀਵੁੱਡ ਦੇ ਅਦਾਕਾਰ Mukul Dev ਦਾ ਦੇਹਾਂਤ ਹੋ ਗਿਆ। ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਬਾਲੀਵੁੱਡ ਨੂੰ, ਫਿਲਮ ਇੰਡਸਟਰੀ ਨੂੰ ਕਾਫੀ ਵੱਡਾ ਘਾਟਾ ਪਿਆ। ਅਦਾਕਾਰ Mukul Dev ਨੇ ਬਹੁਤ ਹੀ ਵੱਡੀ ਪਹਿਚਾਣ ਬਣਾਈ ਹੈ, ਲੋਕਾਂ ਦੇ ਦਿਲਾਂ ਵਿੱਚ ਜਿਹੜਾ ਪਿਆਰ ਬਣਾਇਆ ਹੈ। ਉਹਨਾਂ ਦਾ ਕੰਮ ਬਹੁਤ ਹੀ ਵਧੀਆ ਤੇ ਜਿਸ ਕਾਰਨ ਉਹਨਾਂ ਨੇ ਅਦਾਕਾਰਾਂ ਨੇ ਫਿਲਮ ਦੇ ਖੇਤਰ ਵਿੱਚ ਕਾਫੀ ਨਾਮਣਾ ਵੀ ਖੱਟਿਆ ਜੀ। ਤੁਹਾਨੂੰ ਦੱਸ ਦਈਏ ਕਿ ਉਹ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਦੀ ਮੌਤ ਦਾ ਕਾਰਨ ਦਾ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ। ਉਹਨਾਂ ਦੇ ਪਰਿਵਾਰ ਵੱਲੋਂ ਬਿਆਨਬਾਜ਼ੀ ਦੀ ਉਡੀਕ ਜਿਹੜੀ ਜਾਰੀ ਹੈ। Mukul Dev ਨੇ ਚੁਰੰਜਾ ਸਾਲ ਦੀ ਉਮਰ ਦੇ ਵਿੱਚ ਆਪਣੇ ਆਖਰੀ ਸਾਹ ਲਏ। ਇਹਨਾਂ ਨੇ Punjabi ਅਤੇ ਹਿੰਦੀ ਫਿਲਮਾਂ ਵਿੱਚ ਕਾਫੀ ਭੂਮਿਕਾ ਨਿਭਾਈ ਹੈ। ਕਾਫੀ ਵਧੀਆ ਕੰਮ ਕਰਕੇ ਇਹਨਾਂ ਨੇ ਲੋਕਾਂ ਦੇ ਦਿਲਾਂ ਵਿੱਚ ਜਿਹੜੀ ਕਾਫੀ ਥਾਂ ਬਣਾਈ ਹੈ ਤੇ ਆਪਣੇ ਕਾਫੀ ਫੋਲੋਅਰਸ ਆਪਣੇ ਨਾਲ ਜੁੜੇ ਨੇ। ਤੁਹਾਨੂੰ ਦੱਸ ਦਈਏ ਕਿ ਅਦਾਕਾਰ Mukul Dev ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹਨਾਂ ਨੇ ਚੁਰੰਜਾ ਸਾਲ ਦੀ ਉਮਰ ਵਿੱਚ ਹੀ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜੀ ਹਾਂ, ਬਾਲੀਵੁੱਡ ਦੇ ਅਦਾਕਾਰ Mukul Dev ਦਾ ਦੇਹਾਂਤ ਹੋ ਗਿਆ। ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਬਾਲੀਵੁੱਡ ਨੂੰ, ਫਿਲਮ ਇੰਡਸਟਰੀ ਨੂੰ ਕਾਫੀ ਵੱਡਾ ਘਾਟਾ ਪਿਆ। ਅਦਾਕਾਰ Mukul Dev ਨੇ ਬਹੁਤ ਹੀ ਵੱਡੀ ਪਹਿਚਾਣ ਬਣਾਈ ਹੈ, ਲੋਕਾਂ ਦੇ ਦਿਲਾਂ ਵਿੱਚ ਜਿਹੜਾ ਪਿਆਰ ਬਣਾਇਆ ਹੈ। ਉਹਨਾਂ ਦਾ ਕੰਮ ਬਹੁਤ ਹੀ ਵਧੀਆ ਤੇ ਜਿਸ ਕਾਰਨ ਉਹਨਾਂ ਨੇ ਅਦਾਕਾਰਾਂ ਨੇ ਫਿਲਮ ਦੇ ਖੇਤਰ ਵਿੱਚ ਕਾਫੀ ਨਾਮਣਾ ਵੀ ਖੱਟਿਆ ਜੀ। ਤੁਹਾਨੂੰ ਦੱਸ ਦਈਏ ਕਿ ਉਹ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਦੀ ਮੌਤ ਦਾ ਕਾਰਨ ਦਾ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ। ਉਹਨਾਂ ਦੇ ਪਰਿਵਾਰ ਵੱਲੋਂ ਬਿਆਨਬਾਜ਼ੀ ਦੀ ਉਡੀਕ ਜਿਹੜੀ ਜਾਰੀ ਹੈ। Mukul Dev ਨੇ ਚੁਰੰਜਾ ਸਾਲ ਦੀ ਉਮਰ ਦੇ ਵਿੱਚ ਆਪਣੇ ਆਖਰੀ ਸਾਹ ਲਏ। ਇਹਨਾਂ ਨੇ Punjabi ਅਤੇ ਹਿੰਦੀ ਫਿਲਮਾਂ ਵਿੱਚ ਕਾਫੀ ਭੂਮਿਕਾ ਨਿਭਾਈ ਹੈ। ਕਾਫੀ ਵਧੀਆ ਕੰਮ ਕਰਕੇ ਇਹਨਾਂ ਨੇ ਲੋਕਾਂ ਦੇ ਦਿਲਾਂ ਵਿੱਚ ਜਿਹੜੀ ਕਾਫੀ ਥਾਂ ਬਣਾਈ ਹੈ ਤੇ ਆਪਣੇ ਕਾਫੀ ਫੋਲੋਅਰਸ ਆਪਣੇ ਨਾਲ ਜੁੜੇ ਨੇ। ਤੁਹਾਨੂੰ ਦੱਸ ਦਈਏ ਕਿ ਅਦਾਕਾਰ Mukul Dev ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹਨਾਂ ਨੇ ਚੁਰੰਜਾ ਸਾਲ ਦੀ ਉਮਰ ਵਿੱਚ ਹੀ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜੀ ਹਾਂ, ਬਾਲੀਵੁੱਡ ਦੇ ਅਦਾਕਾਰ Mukul Dev ਦਾ ਦੇਹਾਂਤ ਹੋ ਗਿਆ। ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਬਾਲੀਵੁੱਡ ਨੂੰ, ਫਿਲਮ ਇੰਡਸਟਰੀ ਨੂੰ ਕਾਫੀ ਵੱਡਾ ਘਾਟਾ ਪਿਆ। ਅਦਾਕਾਰ Mukul Dev ਨੇ ਬਹੁਤ ਹੀ ਵੱਡੀ ਪਹਿਚਾਣ ਬਣਾਈ ਹੈ, ਲੋਕਾਂ ਦੇ ਦਿਲਾਂ ਵਿੱਚ ਜਿਹੜਾ ਪਿਆਰ ਬਣਾਇਆ ਹੈ। ਉਹਨਾਂ ਦਾ ਕੰਮ ਬਹੁਤ ਹੀ ਵਧੀਆ ਤੇ ਜਿਸ ਕਾਰਨ ਉਹਨਾਂ ਨੇ ਅਦਾਕਾਰਾਂ ਨੇ ਫਿਲਮ ਦੇ ਖੇਤਰ ਵਿੱਚ ਕਾਫੀ ਨਾਮਣਾ ਵੀ ਖੱਟਿਆ ਜੀ। ਤੁਹਾਨੂੰ ਦੱਸ ਦਈਏ ਕਿ ਉਹ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਦੀ ਮੌਤ ਦਾ ਕਾਰਨ ਦਾ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ। ਉਹਨਾਂ ਦੇ ਪਰਿਵਾਰ ਵੱਲੋਂ ਬਿਆਨਬਾਜ਼ੀ ਦੀ ਉਡੀਕ ਜਿਹੜੀ ਜਾਰੀ ਹੈ। Mukul Dev ਨੇ ਚੁਰੰਜਾ ਸਾਲ ਦੀ ਉਮਰ ਦੇ ਵਿੱਚ ਆਪਣੇ ਆਖਰੀ ਸਾਹ ਲਏ। ਇਹਨਾਂ ਨੇ Punjabi ਅਤੇ ਹਿੰਦੀ ਫਿਲਮਾਂ ਵਿੱਚ ਕਾਫੀ ਭੂਮਿਕਾ ਨਿਭਾਈ ਹੈ। ਕਾਫੀ ਵਧੀਆ ਕੰਮ ਕਰਕੇ ਇਹਨਾਂ ਨੇ ਲੋਕਾਂ ਦੇ ਦਿਲਾਂ ਵਿੱਚ ਜਿਹੜੀ ਕਾਫੀ ਥਾਂ ਬਣਾਈ ਹੈ ਤੇ ਆਪਣੇ ਕਾਫੀ ਫੋਲੋਅਰਸ ਆਪਣੇ ਨਾਲ ਜੁੜੇ ਨੇ। ਤੁਹਾਨੂੰ ਦੱਸ ਦਈਏ ਕਿ ਅਦਾਕਾਰ Mukul Dev ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹਨਾਂ ਨੇ ਚੁਰੰਜਾ ਸਾਲ ਦੀ ਉਮਰ ਵਿੱਚ ਹੀ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜੀ ਹਾਂ, ਬਾਲੀਵੁੱਡ ਦੇ ਅਦਾਕਾਰ Mukul Dev ਦਾ ਦੇਹਾਂਤ ਹੋ ਗਿਆ। ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਬਾਲੀਵੁੱਡ ਨੂੰ, ਫਿਲਮ ਇੰਡਸਟਰੀ ਨੂੰ ਕਾਫੀ ਵੱਡਾ ਘਾਟਾ ਪਿਆ। ਅਦਾਕਾਰ Mukul Dev ਨੇ ਬਹੁਤ ਹੀ ਵੱਡੀ ਪਹਿਚਾਣ ਬਣਾਈ ਹੈ, ਲੋਕਾਂ ਦੇ ਦਿਲਾਂ ਵਿੱਚ ਜਿਹੜਾ ਪਿਆਰ ਬਣਾਇਆ ਹੈ। ਉਹਨਾਂ ਦਾ ਕੰਮ ਬਹੁਤ ਹੀ ਵਧੀਆ ਤੇ ਜਿਸ ਕਾਰਨ ਉਹਨਾਂ ਨੇ ਅਦਾਕਾਰਾਂ ਨੇ ਫਿਲਮ ਦੇ ਖੇਤਰ ਵਿੱਚ ਕਾਫੀ ਨਾਮਣਾ ਵੀ ਖੱਟਿਆ ਜੀ। ਤੁਹਾਨੂੰ ਦੱਸ ਦਈਏ ਕਿ ਉਹ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਦੀ ਮੌਤ ਦਾ ਕਾਰਨ ਦਾ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ। ਉਹਨਾਂ ਦੇ ਪਰਿਵਾਰ ਵੱਲੋਂ ਬਿਆਨਬਾਜ਼ੀ ਦੀ ਉਡੀਕ ਜਿਹੜੀ ਜਾਰੀ ਹੈ। Mukul Dev ਨੇ ਚੁਰੰਜਾ ਸਾਲ ਦੀ ਉਮਰ ਦੇ ਵਿੱਚ ਆਪਣੇ ਆਖਰੀ ਸਾਹ ਲਏ। ਇਹਨਾਂ ਨੇ Punjabi ਅਤੇ ਹਿੰਦੀ ਫਿਲਮਾਂ ਵਿੱਚ ਕਾਫੀ ਭੂਮਿਕਾ ਨਿਭਾਈ ਹੈ। ਕਾਫੀ ਵਧੀਆ ਕੰਮ ਕਰਕੇ ਇਹਨਾਂ ਨੇ ਲੋਕਾਂ ਦੇ ਦਿਲਾਂ ਵਿੱਚ ਜਿਹੜੀ ਕਾਫੀ ਥਾਂ ਬਣਾਈ ਹੈ ਤੇ ਆਪਣੇ ਕਾਫੀ ਫਾਲੋਅਰਸ ਆਪਣੇ ਨਾਲ ਜੋੜੇ ਨੇ। ਤੁਹਾਨੂੰ ਦੱਸ ਦਈਏ ਕਿ ਅਦਾਕਾਰ Mukul Dev ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹਨਾਂ ਨੇ ਚੁਰੰਜਾ ਸਾਲ ਦੀ ਉਮਰ ਵਿੱਚ ਹੀ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜੀ ਹਾਂ, ਬਾਲੀਵੁੱਡ ਦੇ ਅਦਾਕਾਰ Mukul Dev ਦਾ ਦੇਹਾਂਤ ਹੋ ਗਿਆ। ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਬਾਲੀਵੁੱਡ ਨੂੰ, ਫਿਲਮ ਇੰਡਸਟਰੀ ਨੂੰ ਕਾਫੀ ਵੱਡਾ ਘਾਟਾ ਪਿਆ। ਅਦਾਕਾਰ Mukul Dev ਨੇ ਬਹੁਤ ਹੀ ਵੱਡੀ ਪਹਿਚਾਣ ਬਣਾਈ ਹੈ, ਲੋਕਾਂ ਦੇ ਦਿਲਾਂ ਵਿੱਚ ਜਿਹੜਾ ਪਿਆਰ ਬਣਾਇਆ ਹੈ। ਉਹਨਾਂ ਦਾ ਕੰਮ ਬਹੁਤ ਹੀ ਵਧੀਆ ਤੇ ਜਿਸ ਕਾਰਨ ਉਹਨਾਂ ਨੇ ਅਦਾਕਾਰਾਂ ਨੇ ਫਿਲਮ ਦੇ ਖੇਤਰ ਵਿੱਚ ਕਾਫੀ ਨਾਮਣਾ ਵੀ ਖੱਟਿਆ ਜੀ। ਤੁਹਾਨੂੰ ਦੱਸ ਦਈਏ ਕਿ ਉਹ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਦੀ ਮੌਤ ਦਾ ਕਾਰਨ ਦਾ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ। ਉਹਨਾਂ ਦੇ ਪਰਿਵਾਰ ਵੱਲੋਂ ਬਿਆਨਬਾਜ਼ੀ ਦੀ ਉਡੀਕ ਜਿਹੜੀ ਜਾਰੀ ਹੈ। Mukul Dev ਨੇ ਚੁਰੰਜਾ ਸਾਲ ਦੀ ਉਮਰ ਦੇ ਵਿੱਚ ਆਪਣੇ ਆਖਰੀ ਸਾਹ ਲਏ। ਇਹਨਾਂ ਨੇ Punjabi ਅਤੇ ਹਿੰਦੀ ਫਿਲਮਾਂ ਵਿੱਚ ਕਾਫੀ ਭੂਮਿਕਾ ਨਿਭਾਈ ਹੈ। ਕਾਫੀ ਵਧੀਆ ਕੰਮ ਕਰਕੇ ਇਹਨਾਂ ਨੇ ਲੋਕਾਂ ਦੇ ਦਿਲਾਂ ਵਿੱਚ ਜਿਹੜੀ ਕਾਫੀ ਥਾਂ ਬਣਾਈ ਹੈ ਤੇ ਆਪਣੇ ਕਾਫੀ ਫਾਲੋਅਰਸ ਆਪਣੇ ਨਾਲ ਜੋੜੇ ਨੇ। ਤੁਹਾਨੂੰ ਦੱਸ ਦਈਏ ਕਿ ਅਦਾਕਾਰ Mukul Dev ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹਨਾਂ ਨੇ ਚੁਰੰਜਾ ਸਾਲ ਦੀ ਉਮਰ ਵਿੱਚ ਹੀ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜੀ ਹਾਂ, ਬਾਲੀਵੁੱਡ ਦੇ ਅਦਾਕਾਰ Mukul Dev ਦਾ ਦੇਹਾਂਤ ਹੋ ਗਿਆ। ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਬਾਲੀਵੁੱਡ ਨੂੰ, ਫਿਲਮ ਇੰਡਸਟਰੀ ਨੂੰ ਕਾਫੀ ਵੱਡਾ ਘਾਟਾ ਪਿਆ। ਅਦਾਕਾਰ Mukul Dev ਨੇ ਬਹੁਤ ਹੀ ਵੱਡੀ ਪਹਿਚਾਣ ਬਣਾਈ ਹੈ, ਲੋਕਾਂ ਦੇ ਦਿਲਾਂ ਵਿੱਚ ਜਿਹੜਾ ਪਿਆਰ ਬਣਾਇਆ ਹੈ। ਉਹਨਾਂ ਦਾ ਕੰਮ ਬਹੁਤ ਹੀ ਵਧੀਆ ਤੇ ਜਿਸ ਕਾਰਨ ਉਹਨਾਂ ਨੇ ਅਦਾਕਾਰਾਂ ਨੇ ਫਿਲਮ ਦੇ ਖੇਤਰ ਵਿੱਚ ਕਾਫੀ ਨਾਮਣਾ ਵੀ ਖੱਟਿਆ ਜੀ। ਤੁਹਾਨੂੰ ਦੱਸ ਦਈਏ ਕਿ ਉਹ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਦੀ ਮੌਤ ਦਾ ਕਾਰਨ ਦਾ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ। ਉਹਨਾਂ ਦੇ ਪਰਿਵਾਰ ਵੱਲੋਂ ਬਿਆਨਬਾਜ਼ੀ ਦੀ ਉਡੀਕ ਜਿਹੜੀ ਜਾਰੀ ਹੈ। Mukul Dev ਨੇ ਚੁਰੰਜਾ ਸਾਲ ਦੀ ਉਮਰ ਦੇ ਵਿੱਚ ਆਪਣੇ ਆਖਰੀ ਸਾਹ ਲਏ। ਇਹਨਾਂ ਨੇ Punjabi ਅਤੇ ਹਿੰਦੀ ਫਿਲਮਾਂ ਵਿੱਚ ਕਾਫੀ ਭੂਮਿਕਾ ਨਿਭਾਈ ਹੈ। ਕਾਫੀ ਵਧੀਆ ਕੰਮ ਕਰਕੇ ਇਹਨਾਂ ਨੇ ਲੋਕਾਂ ਦੇ ਦਿਲਾਂ ਵਿੱਚ ਜਿਹੜੀ ਕਾਫੀ ਥਾਂ ਬਣਾਈ ਹੈ ਤੇ ਆਪਣੇ ਕਾਫੀ ਫਾਲੋਅਰਸ ਆਪਣੇ ਨਾਲ ਜੋੜੇ ਨੇ। ਤੁਹਾਨੂੰ ਦੱਸ ਦਈਏ ਕਿ ਅਦਾਕਾਰ Mukul Dev ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹਨਾਂ ਨੇ ਚੁਰੰਜਾ ਸਾਲ ਦੀ ਉਮਰ ਵਿੱਚ ਹੀ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜੀ ਹਾਂ, ਬਾਲੀਵੁੱਡ ਦੇ ਅਦਾਕਾਰ Mukul Dev ਦਾ ਦੇਹਾਂਤ ਹੋ ਗਿਆ। ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਬਾਲੀਵੁੱਡ ਨੂੰ, ਫਿਲਮ ਇੰਡਸਟਰੀ ਨੂੰ ਕਾਫੀ ਵੱਡਾ ਘਾਟਾ ਪਿਆ। ਅਦਾਕਾਰ Mukul Dev ਨੇ ਬਹੁਤ ਹੀ ਵੱਡੀ ਪਹਿਚਾਣ ਬਣਾਈ ਹੈ, ਲੋਕਾਂ ਦੇ ਦਿਲਾਂ ਵਿੱਚ ਜਿਹੜਾ ਪਿਆਰ ਬਣਾਇਆ ਹੈ। ਉਹਨਾਂ ਦਾ ਕੰਮ ਬਹੁਤ ਹੀ ਵਧੀਆ ਤੇ ਜਿਸ ਕਾਰਨ ਉਹਨਾਂ ਨੇ ਅਦਾਕਾਰਾਂ ਨੇ ਫਿਲਮ ਦੇ ਖੇਤਰ ਵਿੱਚ ਕਾਫੀ ਨਾਮਣਾ ਵੀ ਖੱਟਿਆ ਜੀ। ਤੁਹਾਨੂੰ ਦੱਸ ਦਈਏ ਕਿ ਉਹ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਦੀ ਮੌਤ ਦਾ ਕਾਰਨ ਦਾ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ। ਉਹਨਾਂ ਦੇ ਪਰਿਵਾਰ ਵੱਲੋਂ ਬਿਆਨਬਾਜ਼ੀ ਦੀ ਉਡੀਕ ਜਿਹੜੀ ਜਾਰੀ ਹੈ। Mukul Dev ਨੇ ਚੁਰੰਜਾ ਸਾਲ ਦੀ ਉਮਰ ਦੇ ਵਿੱਚ ਆਪਣੇ ਆਖਰੀ ਸਾਹ ਲਏ। ਇਹਨਾਂ ਨੇ Punjabi ਅਤੇ ਹਿੰਦੀ ਫਿਲਮਾਂ ਵਿੱਚ ਕਾਫੀ ਭੂਮਿਕਾ ਨਿਭਾਈ ਹੈ। ਕਾਫੀ ਵਧੀਆ ਕੰਮ ਕਰਕੇ ਇਹਨਾਂ ਨੇ ਲੋਕਾਂ ਦੇ ਦਿਲਾਂ ਵਿੱਚ ਜਿਹੜੀ ਕਾਫੀ ਥਾਂ ਬਣਾਈ ਹੈ ਤੇ ਆਪਣੇ ਕਾਫੀ ਫਾਲੋਅਰਸ ਆਪਣੇ ਨਾਲ ਜੋੜੇ ਨੇ। ਤੁਹਾਨੂੰ ਦੱਸ ਦਈਏ ਕਿ ਅਦਾਕਾਰ Mukul Dev ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹਨਾਂ ਨੇ ਚੁਰੰਜਾ ਸਾਲ ਦੀ ਉਮਰ ਵਿੱਚ ਹੀ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜੀ ਹਾਂ, ਬਾਲੀਵੁੱਡ ਦੇ ਅਦਾਕਾਰ Mukul Dev ਦਾ ਦੇਹਾਂਤ ਹੋ ਗਿਆ। ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਬਾਲੀਵੁੱਡ ਨੂੰ, ਫਿਲਮ ਇੰਡਸਟਰੀ ਨੂੰ ਕਾਫੀ ਵੱਡਾ ਘਾਟਾ ਪਿਆ। ਅਦਾਕਾਰ Mukul Dev ਨੇ ਬਹੁਤ ਹੀ ਵੱਡੀ ਪਹਿਚਾਣ ਬਣਾਈ ਹੈ, ਲੋਕਾਂ ਦੇ ਦਿਲਾਂ ਵਿੱਚ ਜਿਹੜਾ ਪਿਆਰ ਬਣਾਇਆ ਹੈ। ਉਹਨਾਂ ਦਾ ਕੰਮ ਬਹੁਤ ਹੀ ਵਧੀਆ ਤੇ ਜਿਸ ਕਾਰਨ ਉਹਨਾਂ ਨੇ ਅਦਾਕਾਰਾਂ ਨੇ ਫਿਲਮ ਦੇ ਖੇਤਰ ਵਿੱਚ ਕਾਫੀ ਨਾਮਣਾ ਵੀ ਖੱਟਿਆ ਜੀ। ਤੁਹਾਨੂੰ ਦੱਸ ਦਈਏ ਕਿ ਉਹ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਦੀ ਮੌਤ ਦਾ ਕਾਰਨ ਦਾ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ। ਉਹਨਾਂ ਦੇ ਪਰਿਵਾਰ ਵੱਲੋਂ ਬਿਆਨਬਾਜ਼ੀ ਦੀ ਉਡੀਕ ਜਿਹੜੀ ਜਾਰੀ ਹੈ। Mukul Dev ਨੇ ਚੁਰੰਜਾ ਸਾਲ ਦੀ ਉਮਰ ਦੇ ਵਿੱਚ ਆਪਣੇ ਆਖਰੀ ਸਾਹ ਲਏ। ਇਹਨਾਂ ਨੇ Punjabi ਅਤੇ ਹਿੰਦੀ ਫਿਲਮਾਂ ਵਿੱਚ ਕਾਫੀ ਭੂਮਿਕਾ ਨਿਭਾਈ ਹੈ। ਕਾਫੀ ਵਧੀਆ ਕੰਮ ਕਰਕੇ ਇਹਨਾਂ ਨੇ ਲੋਕਾਂ ਦੇ ਦਿਲਾਂ ਵਿੱਚ ਜਿਹੜੀ ਕਾਫੀ ਥਾਂ ਬਣਾਈ ਹੈ ਤੇ ਆਪਣੇ ਕਾਫੀ ਫਾਲੋਅਰਸ ਆਪਣੇ ਨਾਲ ਜੋੜੇ ਨੇ। ਤੁਹਾਨੂੰ ਦੱਸ ਦਈਏ ਕਿ ਅਦਾਕਾਰ Mukul Dev ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹਨਾਂ ਨੇ ਚੁਰੰਜਾ ਸਾਲ ਦੀ ਉਮਰ ਵਿੱਚ ਹੀ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜੀ ਹਾਂ, ਬਾਲੀਵੁੱਡ ਦੇ ਅਦਾਕਾਰ Mukul Dev ਦਾ ਦੇਹਾਂਤ ਹੋ ਗਿਆ। ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਬਾਲੀਵੁੱਡ ਨੂੰ, ਫਿਲਮ ਇੰਡਸਟਰੀ ਨੂੰ ਕਾਫੀ ਵੱਡਾ ਘਾਟਾ ਪਿਆ। ਅਦਾਕਾਰ Mukul Dev ਨੇ ਬਹੁਤ ਹੀ ਵੱਡੀ ਪਹਿਚਾਣ ਬਣਾਈ ਹੈ, ਲੋਕਾਂ ਦੇ ਦਿਲਾਂ ਵਿੱਚ ਜਿਹੜਾ ਪਿਆਰ ਬਣਾਇਆ ਹੈ। ਉਹਨਾਂ ਦਾ ਕੰਮ ਬਹੁਤ ਹੀ ਵਧੀਆ ਤੇ ਜਿਸ ਕਾਰਨ ਉਹਨਾਂ ਨੇ ਅਦਾਕਾਰਾਂ ਨੇ ਫਿਲਮ ਦੇ ਖੇਤਰ ਵਿੱਚ ਕਾਫੀ ਨਾਮਣਾ ਵੀ ਖੱਟਿਆ ਜੀ। ਤੁਹਾਨੂੰ ਦੱਸ ਦਈਏ ਕਿ ਉਹ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਦੀ ਮੌਤ ਦਾ ਕਾਰਨ ਦਾ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ। ਉਹਨਾਂ ਦੇ ਪਰਿਵਾਰ ਵੱਲੋਂ ਬਿਆਨਬਾਜ਼ੀ ਦੀ ਉਡੀਕ ਜਿਹੜੀ ਜਾਰੀ ਹੈ। Mukul Dev ਨੇ ਚੁਰੰਜਾ ਸਾਲ ਦੀ ਉਮਰ ਦੇ ਵਿੱਚ ਆਪਣੇ ਆਖਰੀ ਸਾਹ ਲਏ। ਇਹਨਾਂ ਨੇ Punjabi ਅਤੇ ਹਿੰਦੀ ਫਿਲਮਾਂ ਵਿੱਚ ਕਾਫੀ ਭੂਮਿਕਾ ਨਿਭਾਈ ਹੈ। ਕਾਫੀ ਵਧੀਆ ਕੰਮ ਕਰਕੇ ਇਹਨਾਂ ਨੇ ਲੋਕਾਂ ਦੇ ਦਿਲਾਂ ਵਿੱਚ ਜਿਹੜੀ ਕਾਫੀ ਥਾਂ ਬਣਾਈ ਹੈ ਤੇ ਆਪਣੇ ਕਾਫੀ ਫਾਲੋਅਰਸ ਆਪਣੇ ਨਾਲ ਜੋੜੇ ਨੇ। ਤੁਹਾਨੂੰ ਦੱਸ ਦਈਏ ਕਿ ਅਦਾਕਾਰ Mukul Dev ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹਨਾਂ ਨੇ ਚੁਰੰਜਾ ਸਾਲ ਦੀ ਉਮਰ ਵਿੱਚ ਹੀ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜੀ ਹਾਂ, ਬਾਲੀਵੁੱਡ ਦੇ ਅਦਾਕਾਰ Mukul Dev ਦਾ ਦੇਹਾਂਤ ਹੋ ਗਿਆ। ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਬਾਲੀਵੁੱਡ ਨੂੰ, ਫਿਲਮ ਇੰਡਸਟਰੀ ਨੂੰ ਕਾਫੀ ਵੱਡਾ ਘਾਟਾ ਪਿਆ। ਅਦਾਕਾਰ Mukul Dev ਨੇ ਬਹੁਤ ਹੀ ਵੱਡੀ ਪਹਿਚਾਣ ਬਣਾਈ ਹੈ, ਲੋਕਾਂ ਦੇ ਦਿਲਾਂ ਵਿੱਚ ਜਿਹੜਾ ਪਿਆਰ ਬਣਾਇਆ ਹੈ। ਉਹਨਾਂ ਦਾ ਕੰਮ ਬਹੁਤ ਹੀ ਵਧੀਆ ਤੇ ਜਿਸ ਕਾਰਨ ਉਹਨਾਂ ਨੇ ਅਦਾਕਾਰਾਂ ਨੇ ਫਿਲਮ ਦੇ ਖੇਤਰ ਵਿੱਚ ਕਾਫੀ ਨਾਮਣਾ ਵੀ ਖੱਟਿਆ। ਜੀ ਤੁਹਾਨੂੰ ਦੱਸ ਦਈਏ ਕਿ ਉਹ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਦੀ ਮੌਤ ਦਾ ਕਾਰਨ ਦਾ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ। ਉਹਨਾਂ ਦੇ ਪਰਿਵਾਰ ਵੱਲੋਂ ਬਿਆਨਬਾਜ਼ੀ ਦੀ ਉਡੀਕ ਜਿਹੜੀ ਜਾਰੀ ਹੈ। Mukul Dev ਨੇ ਚੁਰੰਜਾ ਸਾਲ ਦੀ ਉਮਰ ਦੇ ਵਿੱਚ ਆਪਣੇ ਆਖਰੀ ਸਾਹ ਲਏ। ਇਹਨਾਂ ਨੇ Punjabi ਅਤੇ ਹਿੰਦੀ ਫਿਲਮਾਂ ਵਿੱਚ ਕਾਫੀ ਭੂਮਿਕਾ ਨਿਭਾਈ ਹੈ। ਕਾਫੀ ਵਧੀਆ ਕੰਮ ਕਰਕੇ ਇਹਨਾਂ ਨੇ ਲੋਕਾਂ ਦੇ ਦਿਲਾਂ ਵਿੱਚ ਜਿਹੜੀ ਕਾਫੀ ਥਾਂ ਬਣਾਈ ਹੈ ਤੇ ਆਪਣੇ ਕਾਫੀ ਫੋਲੋਅਰਸ ਆਪਣੇ ਨਾਲ ਜੁੜੇ ਨੇ। ਤੁਹਾਨੂੰ ਦੱਸ ਦਈਏ ਕਿ ਅਦਾਕਾਰ Mukul Dev ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹਨਾਂ ਨੇ ਚੁਰੰਜਾ ਸਾਲ ਦੀ ਉਮਰ ਵਿੱਚ ਹੀ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜੀ ਹਾਂ, ਬਾਲੀਵੁੱਡ ਦੇ ਅਦਾਕਾਰ Mukul Dev ਦਾ ਦੇਹਾਂਤ ਹੋ ਗਿਆ। ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਬਾਲੀਵੁੱਡ ਨੂੰ, ਫਿਲਮ ਇੰਡਸਟਰੀ ਨੂੰ ਕਾਫੀ ਵੱਡਾ ਘਾਟਾ ਪਿਆ। ਅਦਾਕਾਰ Mukul Dev ਨੇ ਬਹੁਤ ਹੀ ਵੱਡੀ ਪਹਿਚਾਣ ਬਣਾਈ ਹੈ, ਲੋਕਾਂ ਦੇ ਦਿਲਾਂ ਵਿੱਚ ਜਿਹੜਾ ਪਿਆਰ ਬਣਾਇਆ ਹੈ। ਉਹਨਾਂ ਦਾ ਕੰਮ ਬਹੁਤ ਹੀ ਵਧੀਆ ਤੇ ਜਿਸ ਕਾਰਨ ਉਹਨਾਂ ਨੇ ਅਦਾਕਾਰਾਂ ਨੇ ਫਿਲਮ ਦੇ ਖੇਤਰ ਵਿੱਚ ਕਾਫੀ ਨਾਮਣਾ ਵੀ ਖੱਟਿਆ। ਜੀ ਤੁਹਾਨੂੰ ਦੱਸ ਦਈਏ ਕਿ ਉਹ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਦੀ ਮੌਤ ਦਾ ਕਾਰਨ ਦਾ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ। ਉਹਨਾਂ ਦੇ ਪਰਿਵਾਰ ਵੱਲੋਂ ਬਿਆਨਬਾਜ਼ੀ ਦੀ ਉਡੀਕ ਜਿਹੜੀ ਜਾਰੀ ਹੈ। Mukul Dev ਨੇ ਚੁਰੰਜਾ ਸਾਲ ਦੀ ਉਮਰ ਦੇ ਵਿੱਚ ਆਪਣੇ ਆਖਰੀ ਸਾਹ ਲਏ। ਇਹਨਾਂ ਨੇ Punjabi ਅਤੇ ਹਿੰਦੀ ਫਿਲਮਾਂ ਵਿੱਚ ਕਾਫੀ ਭੂਮਿਕਾ ਨਿਭਾਈ ਹੈ। ਕਾਫੀ ਵਧੀਆ ਕੰਮ ਕਰਕੇ ਇਹਨਾਂ ਨੇ ਲੋਕਾਂ ਦੇ ਦਿਲਾਂ ਵਿੱਚ ਜਿਹੜੀ ਕਾਫੀ ਥਾਂ ਬਣਾਈ ਹੈ ਤੇ ਆਪਣੇ ਕਾਫੀ ਫੋਲੋਅਰਸ ਆਪਣੇ ਨਾਲ ਜੁੜੇ ਨੇ। ਤੁਹਾਨੂੰ ਦੱਸ ਦਈਏ ਕਿ ਅਦਾਕਾਰ Mukul Dev ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹਨਾਂ ਨੇ ਚੁਰੰਜਾ ਸਾਲ ਦੀ ਉਮਰ ਵਿੱਚ ਹੀ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜੀ ਹਾਂ, ਬਾਲੀਵੁੱਡ ਦੇ ਅਦਾਕਾਰ Mukul Dev ਦਾ ਦੇਹਾਂਤ ਹੋ ਗਿਆ। ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਬਾਲੀਵੁੱਡ ਨੂੰ, ਫਿਲਮ ਇੰਡਸਟਰੀ ਨੂੰ ਕਾਫੀ ਵੱਡਾ ਘਾਟਾ ਪਿਆ। ਅਦਾਕਾਰ Mukul Dev ਨੇ ਬਹੁਤ ਹੀ ਵੱਡੀ ਪਹਿਚਾਣ ਬਣਾਈ ਹੈ, ਲੋਕਾਂ ਦੇ ਦਿਲਾਂ ਵਿੱਚ ਜਿਹੜਾ ਪਿਆਰ ਬਣਾਇਆ ਹੈ। ਉਹਨਾਂ ਦਾ ਕੰਮ ਬਹੁਤ ਹੀ ਵਧੀਆ ਤੇ ਜਿਸ ਕਾਰਨ ਉਹਨਾਂ ਨੇ ਅਦਾਕਾਰਾਂ ਨੇ ਫਿਲਮ ਦੇ ਖੇਤਰ ਵਿੱਚ ਕਾਫੀ ਨਾਮਣਾ ਵੀ ਖੱਟਿਆ। ਜੀ ਤੁਹਾਨੂੰ ਦੱਸ ਦਈਏ ਕਿ ਉਹ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਦੀ ਮੌਤ ਦਾ ਕਾਰਨ ਦਾ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ। ਉਹਨਾਂ ਦੇ ਪਰਿਵਾਰ ਵੱਲੋਂ ਬਿਆਨਬਾਜ਼ੀ ਦੀ ਉਡੀਕ ਜਿਹੜੀ ਜਾਰੀ ਹੈ। Mukul Dev ਨੇ ਚੁਰੰਜਾ ਸਾਲ ਦੀ ਉਮਰ ਦੇ ਵਿੱਚ ਆਪਣੇ ਆਖਰੀ ਸਾਹ ਲਏ। ਇਹਨਾਂ ਨੇ Punjabi ਅਤੇ ਹਿੰਦੀ ਫਿਲਮਾਂ ਵਿੱਚ ਕਾਫੀ ਭੂਮਿਕਾ ਨਿਭਾਈ ਹੈ। ਕਾਫੀ ਵਧੀਆ ਕੰਮ ਕਰਕੇ ਇਹਨਾਂ ਨੇ ਲੋਕਾਂ ਦੇ ਦਿਲਾਂ ਵਿੱਚ ਜਿਹੜੀ ਕਾਫੀ ਥਾਂ ਬਣਾਈ ਹੈ ਤੇ ਆਪਣੇ ਕਾਫੀ ਫੋਲੋਅਰਸ ਆਪਣੇ ਨਾਲ ਜੁੜੇ ਨੇ। ਤੁਹਾਨੂੰ ਦੱਸ ਦਈਏ ਕਿ ਅਦਾਕਾਰ Mukul Dev ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹਨਾਂ ਨੇ ਚੁਰੰਜਾ ਸਾਲ ਦੀ ਉਮਰ ਵਿੱਚ ਹੀ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜੀ ਹਾਂ, ਬਾਲੀਵੁੱਡ ਦੇ ਅਦਾਕਾਰ Mukul Dev ਦਾ ਦਿਹਾਂਤ ਹੋ ਗਿਆ। ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਬਾਲੀਵੁੱਡ ਨੂੰ, ਫਿਲਮ ਇੰਡਸਟਰੀ ਨੂੰ ਕਾਫੀ ਵੱਡਾ ਘਾਟਾ ਪਿਆ। ਅਦਾਕਾਰ Mukul Dev ਨੇ ਬਹੁਤ ਹੀ ਵੱਡੀ ਪਹਿਚਾਣ ਬਣਾਈ ਹੈ, ਲੋਕਾਂ ਦੇ ਦਿਲਾਂ ਵਿੱਚ ਜਿਹੜਾ ਪਿਆਰ ਬਣਾਇਆ ਹੈ। ਉਹਨਾਂ ਦਾ ਕੰਮ ਬਹੁਤ ਹੀ ਵਧੀਆ ਤੇ ਜਿਸ ਕਾਰਨ ਉਹਨਾਂ ਨੇ ਅਦਾਕਾਰਾਂ ਨੇ ਫਿਲਮ ਦੇ ਖੇਤਰ ਵਿੱਚ ਕਾਫੀ ਨਾਮਣਾ ਵੀ ਖੱਟਿਆ ਜੀ। ਤੁਹਾਨੂੰ ਦੱਸ ਦਈਏ ਕਿ ਉਹ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਦੀ ਮੌਤ ਦਾ ਕਾਰਨ ਦਾ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ। ਉਹਨਾਂ ਦੇ ਪਰਿਵਾਰ ਵੱਲੋਂ ਬਿਆਨਬਾਜ਼ੀ ਦੀ ਉਡੀਕ ਜਿਹੜੀ ਜਾਰੀ ਹੈ। Mukul Dev ਨੇ ਚੁਰੰਜਾ ਸਾਲ ਦੀ ਉਮਰ ਦੇ ਵਿੱਚ ਆਪਣੇ ਆਖਰੀ ਸਾਹ ਲਏ। ਇਹਨਾਂ ਨੇ Punjabi ਅਤੇ ਹਿੰਦੀ ਫਿਲਮਾਂ ਵਿੱਚ ਕਾਫੀ ਭੂਮਿਕਾ ਨਿਭਾਈ ਹੈ। ਕਾਫੀ ਵਧੀਆ ਕੰਮ ਕਰਕੇ ਇਹਨਾਂ ਨੇ ਲੋਕਾਂ ਦੇ ਦਿਲਾਂ ਵਿੱਚ ਜਿਹੜੀ ਕਾਫੀ ਥਾਂ ਬਣਾਈ ਹੈ ਤੇ ਆਪਣੇ ਕਾਫੀ ਫਾਲੋਅਰਸ ਆਪਣੇ ਨਾਲ ਜੋੜੇ ਨੇ। ਤੁਹਾਨੂੰ ਦੱਸ ਦਈਏ ਕਿ ਅਦਾਕਾਰ Mukul Dev ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹਨਾਂ ਨੇ ਚੁਰੰਜਾ ਸਾਲ ਦੀ ਉਮਰ ਵਿੱਚ ਹੀ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜੀ ਹਾਂ, ਬਾਲੀਵੁੱਡ ਦੇ ਅਦਾਕਾਰ Mukul Dev ਦਾ ਦਿਹਾਂਤ ਹੋ ਗਿਆ। ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਬਾਲੀਵੁੱਡ ਨੂੰ, ਫਿਲਮ ਇੰਡਸਟਰੀ ਨੂੰ ਕਾਫੀ ਵੱਡਾ ਘਾਟਾ ਪਿਆ। ਅਦਾਕਾਰ Mukul Dev ਨੇ ਬਹੁਤ ਹੀ ਵੱਡੀ ਪਹਿਚਾਣ ਬਣਾਈ ਹੈ, ਲੋਕਾਂ ਦੇ ਦਿਲਾਂ ਵਿੱਚ ਜਿਹੜਾ ਪਿਆਰ ਬਣਾਇਆ ਹੈ। ਉਹਨਾਂ ਦਾ ਕੰਮ ਬਹੁਤ ਹੀ ਵਧੀਆ ਤੇ ਜਿਸ ਕਾਰਨ ਉਹਨਾਂ ਨੇ ਅਦਾਕਾਰਾਂ ਨੇ ਫਿਲਮ ਦੇ ਖੇਤਰ ਵਿੱਚ ਕਾਫੀ ਨਾਮਣਾ ਵੀ ਖੱਟਿਆ ਜੀ। ਤੁਹਾਨੂੰ ਦੱਸ ਦਈਏ ਕਿ ਉਹ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਦੀ ਮੌਤ ਦਾ ਕਾਰਨ ਦਾ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ। ਉਹਨਾਂ ਦੇ ਪਰਿਵਾਰ ਵੱਲੋਂ ਬਿਆਨਬਾਜ਼ੀ ਦੀ ਉਡੀਕ ਜਿਹੜੀ ਜਾਰੀ ਹੈ। Mukul Dev ਨੇ ਚੁਰੰਜਾ ਸਾਲ ਦੀ ਉਮਰ ਦੇ ਵਿੱਚ ਆਪਣੇ ਆਖਰੀ ਸਾਹ ਲਏ। ਇਹਨਾਂ ਨੇ Punjabi ਅਤੇ ਹਿੰਦੀ ਫਿਲਮਾਂ ਵਿੱਚ ਕਾਫੀ ਭੂਮਿਕਾ ਨਿਭਾਈ ਹੈ। ਕਾਫੀ ਵਧੀਆ ਕੰਮ ਕਰਕੇ ਇਹਨਾਂ ਨੇ ਲੋਕਾਂ ਦੇ ਦਿਲਾਂ ਵਿੱਚ ਜਿਹੜੀ ਕਾਫੀ ਥਾਂ ਬਣਾਈ ਹੈ ਤੇ ਆਪਣੇ ਕਾਫੀ ਫਾਲੋਅਰਸ ਆਪਣੇ ਨਾਲ ਜੋੜੇ ਨੇ। ਤੁਹਾਨੂੰ ਦੱਸ ਦਈਏ ਕਿ ਅਦਾਕਾਰ Mukul Dev ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹਨਾਂ ਨੇ ਚੁਰੰਜਾ ਸਾਲ ਦੀ ਉਮਰ ਵਿੱਚ ਹੀ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜੀ ਹਾਂ, ਬਾਲੀਵੁੱਡ ਦੇ ਅਦਾਕਾਰ Mukul Dev ਦਾ ਦਿਹਾਂਤ ਹੋ ਗਿਆ। ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਬਾਲੀਵੁੱਡ ਨੂੰ, ਫਿਲਮ ਇੰਡਸਟਰੀ ਨੂੰ ਕਾਫੀ ਵੱਡਾ ਘਾਟਾ ਪਿਆ। ਅਦਾਕਾਰ Mukul Dev ਨੇ ਬਹੁਤ ਹੀ ਵੱਡੀ ਪਹਿਚਾਣ ਬਣਾਈ ਹੈ, ਲੋਕਾਂ ਦੇ ਦਿਲਾਂ ਵਿੱਚ ਜਿਹੜਾ ਪਿਆਰ ਬਣਾਇਆ ਹੈ। ਉਹਨਾਂ ਦਾ ਕੰਮ ਬਹੁਤ ਹੀ ਵਧੀਆ ਤੇ ਜਿਸ ਕਾਰਨ ਉਹਨਾਂ ਨੇ ਅਦਾਕਾਰਾਂ ਨੇ ਫਿਲਮ ਦੇ ਖੇਤਰ ਵਿੱਚ ਕਾਫੀ ਨਾਮਣਾ ਵੀ ਖੱਟਿਆ ਜੀ। ਤੁਹਾਨੂੰ ਦੱਸ ਦਈਏ ਕਿ ਉਹ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਦੀ ਮੌਤ ਦਾ ਕਾਰਨ ਦਾ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ। ਉਹਨਾਂ ਦੇ ਪਰਿਵਾਰ ਵੱਲੋਂ ਬਿਆਨਬਾਜ਼ੀ ਦੀ ਉਡੀਕ ਜਿਹੜੀ ਜਾਰੀ ਹੈ। Mukul Dev ਨੇ ਚੁਰੰਜਾ ਸਾਲ ਦੀ ਉਮਰ ਦੇ ਵਿੱਚ ਆਪਣੇ ਆਖਰੀ ਸਾਹ ਲਏ। ਇਹਨਾਂ ਨੇ Punjabi ਅਤੇ ਹਿੰਦੀ ਫਿਲਮਾਂ ਵਿੱਚ ਕਾਫੀ ਭੂਮਿਕਾ ਨਿਭਾਈ ਹੈ। ਕਾਫੀ ਵਧੀਆ ਕੰਮ ਕਰਕੇ ਇਹਨਾਂ ਨੇ ਲੋਕਾਂ ਦੇ ਦਿਲਾਂ ਵਿੱਚ ਜਿਹੜੀ ਕਾਫੀ ਥਾਂ ਬਣਾਈ ਹੈ ਤੇ ਆਪਣੇ ਕਾਫੀ ਫਾਲੋਅਰਸ ਆਪਣੇ ਨਾਲ ਜੋੜੇ ਨੇ। ਤੁਹਾਨੂੰ ਦੱਸ ਦਈਏ ਕਿ ਅਦਾਕਾਰ Mukul Dev ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹਨਾਂ ਨੇ ਚੁਰੰਜਾ ਸਾਲ ਦੀ ਉਮਰ ਵਿੱਚ ਹੀ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜੀ ਹਾਂ, ਬਾਲੀਵੁੱਡ ਦੇ ਅਦਾਕਾਰ Mukul Dev ਦਾ ਦੇਹਾਂਤ ਹੋ ਗਿਆ। ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਬਾਲੀਵੁੱਡ ਨੂੰ, ਫਿਲਮ ਇੰਡਸਟਰੀ ਨੂੰ ਕਾਫੀ ਵੱਡਾ ਘਾਟਾ ਪਿਆ। ਅਦਾਕਾਰ Mukul Dev ਨੇ ਬਹੁਤ ਹੀ ਵੱਡੀ ਪਹਿਚਾਣ ਬਣਾਈ ਹੈ, ਲੋਕਾਂ ਦੇ ਦਿਲਾਂ ਵਿੱਚ ਜਿਹੜਾ ਪਿਆਰ ਬਣਾਇਆ ਹੈ। ਉਹਨਾਂ ਦਾ ਕੰਮ ਬਹੁਤ ਹੀ ਵਧੀਆ ਤੇ ਜਿਸ ਕਾਰਨ ਉਹਨਾਂ ਨੇ ਅਦਾਕਾਰਾਂ ਨੇ ਫਿਲਮ ਦੇ ਖੇਤਰ ਵਿੱਚ ਕਾਫੀ ਨਾਮਣਾ ਵੀ ਖੱਟਿਆ ਜੀ। ਤੁਹਾਨੂੰ ਦੱਸ ਦਈਏ ਕਿ ਉਹ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਦੀ ਮੌਤ ਦਾ ਕਾਰਨ ਦਾ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ। ਉਹਨਾਂ ਦੇ ਪਰਿਵਾਰ ਵੱਲੋਂ ਬਿਆਨਬਾਜ਼ੀ ਦੀ ਉਡੀਕ ਜਿਹੜੀ ਜਾਰੀ ਹੈ। Mukul Dev ਨੇ ਚੁਰੰਜਾ ਸਾਲ ਦੀ ਉਮਰ ਦੇ ਵਿੱਚ ਆਪਣੇ ਆਖਰੀ ਸਾਹ ਲਏ। ਇਹਨਾਂ ਨੇ Punjabi ਅਤੇ ਹਿੰਦੀ ਫਿਲਮਾਂ ਵਿੱਚ ਕਾਫੀ ਭੂਮਿਕਾ ਨਿਭਾਈ ਹੈ। ਕਾਫੀ ਵਧੀਆ ਕੰਮ ਕਰਕੇ ਇਹਨਾਂ ਨੇ ਲੋਕਾਂ ਦੇ ਦਿਲਾਂ ਵਿੱਚ ਜਿਹੜੀ ਕਾਫੀ ਥਾਂ ਬਣਾਈ ਹੈ ਤੇ ਆਪਣੇ ਕਾਫੀ ਫਾਲੋਅਰਸ ਆਪਣੇ ਨਾਲ ਜੁੜੇ ਨੇ। ਤੁਹਾਨੂੰ ਦੱਸ ਦਈਏ ਕਿ ਅਦਾਕਾਰ Mukul Dev ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹਨਾਂ ਨੇ ਚੁਰੰਜਾ ਸਾਲ ਦੀ ਉਮਰ ਵਿੱਚ ਹੀ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜੀ ਹਾਂ, ਬਾਲੀਵੁੱਡ ਦੇ ਅਦਾਕਾਰ Mukul Dev ਦਾ ਦੇਹਾਂਤ ਹੋ ਗਿਆ। ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਬਾਲੀਵੁੱਡ ਨੂੰ, ਫਿਲਮ ਇੰਡਸਟਰੀ ਨੂੰ ਕਾਫੀ ਵੱਡਾ ਘਾਟਾ ਪਿਆ। ਅਦਾਕਾਰ Mukul Dev ਨੇ ਬਹੁਤ ਹੀ ਵੱਡੀ ਪਹਿਚਾਣ ਬਣਾਈ ਹੈ, ਲੋਕਾਂ ਦੇ ਦਿਲਾਂ ਵਿੱਚ ਜਿਹੜਾ ਪਿਆਰ ਬਣਾਇਆ ਹੈ। ਉਹਨਾਂ ਦਾ ਕੰਮ ਬਹੁਤ ਹੀ ਵਧੀਆ ਤੇ ਜਿਸ ਕਾਰਨ ਉਹਨਾਂ ਨੇ ਅਦਾਕਾਰਾਂ ਨੇ ਫਿਲਮ ਦੇ ਖੇਤਰ ਵਿੱਚ ਕਾਫੀ ਨਾਮਣਾ ਵੀ ਖੱਟਿਆ ਜੀ। ਤੁਹਾਨੂੰ ਦੱਸ ਦਈਏ ਕਿ ਉਹ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਦੀ ਮੌਤ ਦਾ ਕਾਰਨ ਦਾ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ। ਉਹਨਾਂ ਦੇ ਪਰਿਵਾਰ ਵੱਲੋਂ ਬਿਆਨਬਾਜ਼ੀ ਦੀ ਉਡੀਕ ਜਿਹੜੀ ਜਾਰੀ ਹੈ। Mukul Dev ਨੇ ਚੁਰੰਜਾ ਸਾਲ ਦੀ ਉਮਰ ਦੇ ਵਿੱਚ ਆਪਣੇ ਆਖਰੀ ਸਾਹ ਲਏ। ਇਹਨਾਂ ਨੇ Punjabi ਅਤੇ ਹਿੰਦੀ ਫਿਲਮਾਂ ਵਿੱਚ ਕਾਫੀ ਭੂਮਿਕਾ ਨਿਭਾਈ ਹੈ। ਕਾਫੀ ਵਧੀਆ ਕੰਮ ਕਰਕੇ ਇਹਨਾਂ ਨੇ ਲੋਕਾਂ ਦੇ ਦਿਲਾਂ ਵਿੱਚ ਜਿਹੜੀ ਕਾਫੀ ਥਾਂ ਬਣਾਈ ਹੈ ਤੇ ਆਪਣੇ ਕਾਫੀ ਫਾਲੋਅਰਸ ਆਪਣੇ ਨਾਲ ਜੁੜੇ ਨੇ। ਤੁਹਾਨੂੰ ਦੱਸ ਦਈਏ ਕਿ ਅਦਾਕਾਰ Mukul Dev ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹਨਾਂ ਨੇ ਚੁਰੰਜਾ ਸਾਲ ਦੀ ਉਮਰ ਵਿੱਚ ਹੀ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜੀ ਹਾਂ, ਬਾਲੀਵੁੱਡ ਦੇ ਅਦਾਕਾਰ Mukul Dev ਦਾ ਦੇਹਾਂਤ ਹੋ ਗਿਆ। ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਬਾਲੀਵੁੱਡ ਨੂੰ, ਫਿਲਮ ਇੰਡਸਟਰੀ ਨੂੰ ਕਾਫੀ ਵੱਡਾ ਘਾਟਾ ਪਿਆ। ਅਦਾਕਾਰ Mukul Dev ਨੇ ਬਹੁਤ ਹੀ ਵੱਡੀ ਪਹਿਚਾਣ ਬਣਾਈ ਹੈ, ਲੋਕਾਂ ਦੇ ਦਿਲਾਂ ਵਿੱਚ ਜਿਹੜਾ ਪਿਆਰ ਬਣਾਇਆ ਹੈ। ਉਹਨਾਂ ਦਾ ਕੰਮ ਬਹੁਤ ਹੀ ਵਧੀਆ ਤੇ ਜਿਸ ਕਾਰਨ ਉਹਨਾਂ ਨੇ ਅਦਾਕਾਰਾਂ ਨੇ ਫਿਲਮ ਦੇ ਖੇਤਰ ਵਿੱਚ ਕਾਫੀ ਨਾਮਣਾ ਵੀ ਖੱਟਿਆ ਜੀ। ਤੁਹਾਨੂੰ ਦੱਸ ਦਈਏ ਕਿ ਉਹ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਦੀ ਮੌਤ ਦਾ ਕਾਰਨ ਦਾ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ। ਉਹਨਾਂ ਦੇ ਪਰਿਵਾਰ ਵੱਲੋਂ ਬਿਆਨਬਾਜ਼ੀ ਦੀ ਉਡੀਕ ਜਿਹੜੀ ਜਾਰੀ ਹੈ। Mukul Dev ਨੇ ਚੁਰੰਜਾ ਸਾਲ ਦੀ ਉਮਰ ਦੇ ਵਿੱਚ ਆਪਣੇ ਆਖਰੀ ਸਾਹ ਲਏ। ਇਹਨਾਂ ਨੇ Punjabi ਅਤੇ ਹਿੰਦੀ ਫਿਲਮਾਂ ਵਿੱਚ ਕਾਫੀ ਭੂਮਿਕਾ ਨਿਭਾਈ ਹੈ। ਕਾਫੀ ਵਧੀਆ ਕੰਮ ਕਰਕੇ ਇਹਨਾਂ ਨੇ ਲੋਕਾਂ ਦੇ ਦਿਲਾਂ ਵਿੱਚ ਜਿਹੜੀ ਕਾਫੀ ਥਾਂ ਬਣਾਈ ਹੈ ਤੇ ਆਪਣੇ ਕਾਫੀ ਫਾਲੋਅਰਸ ਆਪਣੇ ਨਾਲ ਜੁੜੇ ਨੇ। ਤੁਹਾਨੂੰ ਦੱਸ ਦਈਏ ਕਿ ਅਦਾਕਾਰ Mukul Dev ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹਨਾਂ ਨੇ ਚੁਰੰਜਾ ਸਾਲ ਦੀ ਉਮਰ ਵਿੱਚ ਹੀ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜੀ ਹਾਂ, ਬਾਲੀਵੁੱਡ ਦੇ ਅਦਾਕਾਰ Mukul Dev ਦਾ ਦੇਹਾਂਤ ਹੋ ਗਿਆ। ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਬਾਲੀਵੁੱਡ ਨੂੰ, ਫਿਲਮ ਇੰਡਸਟਰੀ ਨੂੰ ਕਾਫੀ ਵੱਡਾ ਘਾਟਾ ਪਿਆ। ਅਦਾਕਾਰ Mukul Dev ਨੇ ਬਹੁਤ ਹੀ ਵੱਡੀ ਪਹਿਚਾਣ ਬਣਾਈ ਹੈ, ਲੋਕਾਂ ਦੇ ਦਿਲਾਂ ਵਿੱਚ ਜਿਹੜਾ ਪਿਆਰ ਬਣਾਇਆ ਹੈ। ਉਹਨਾਂ ਦਾ ਕੰਮ ਬਹੁਤ ਹੀ ਵਧੀਆ ਤੇ ਜਿਸ ਕਾਰਨ ਉਹਨਾਂ ਨੇ ਅਦਾਕਾਰਾਂ ਨੇ ਫਿਲਮ ਦੇ ਖੇਤਰ ਵਿੱਚ ਕਾਫੀ ਨਾਮਣਾ ਵੀ ਖੱਟਿਆ ਜੀ। ਤੁਹਾਨੂੰ ਦੱਸ ਦਈਏ ਕਿ ਉਹ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਦੀ ਮੌਤ ਦਾ ਕਾਰਨ ਦਾ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ। ਉਹਨਾਂ ਦੇ ਪਰਿਵਾਰ ਵੱਲੋਂ ਬਿਆਨਬਾਜ਼ੀ ਦੀ ਉਡੀਕ ਜਿਹੜੀ ਜਾਰੀ ਹੈ। Mukul Dev ਨੇ ਚੁਰੰਜਾ ਸਾਲ ਦੀ ਉਮਰ ਦੇ ਵਿੱਚ ਆਪਣੇ ਆਖਰੀ ਸਾਹ ਲਏ। ਇਹਨਾਂ ਨੇ Punjabi ਅਤੇ ਹਿੰਦੀ ਫਿਲਮਾਂ ਵਿੱਚ ਕਾਫੀ ਭੂਮਿਕਾ ਨਿਭਾਈ ਹੈ। ਕਾਫੀ ਵਧੀਆ ਕੰਮ ਕਰਕੇ ਇਹਨਾਂ ਨੇ ਲੋਕਾਂ ਦੇ ਦਿਲਾਂ ਵਿੱਚ ਜਿਹੜੀ ਕਾਫੀ ਥਾਂ ਬਣਾਈ ਹੈ ਤੇ ਆਪਣੇ ਕਾਫੀ ਫਾਲੋਅਰਸ ਆਪਣੇ ਨਾਲ ਜੁੜੇ ਨੇ। ਤੁਹਾਨੂੰ ਦੱਸ ਦਈਏ ਕਿ ਅਦਾਕਾਰ Mukul Dev ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹਨਾਂ ਨੇ ਚੁਰੰਜਾ ਸਾਲ ਦੀ ਉਮਰ ਵਿੱਚ ਹੀ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜੀ ਹਾਂ, ਬਾਲੀਵੁੱਡ ਦੇ ਅਦਾਕਾਰ Mukul Dev ਦਾ ਦੇਹਾਂਤ ਹੋ ਗਿਆ। ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਬਾਲੀਵੁੱਡ ਨੂੰ, ਫਿਲਮ ਇੰਡਸਟਰੀ ਨੂੰ ਕਾਫੀ ਵੱਡਾ ਘਾਟਾ ਪਿਆ। ਅਦਾਕਾਰ Mukul Dev ਨੇ ਬਹੁਤ ਹੀ ਵੱਡੀ ਪਹਿਚਾਣ ਬਣਾਈ ਹੈ, ਲੋਕਾਂ ਦੇ ਦਿਲਾਂ ਵਿੱਚ ਜਿਹੜਾ ਪਿਆਰ ਬਣਾਇਆ ਹੈ। ਉਹਨਾਂ ਦਾ ਕੰਮ ਬਹੁਤ ਹੀ ਵਧੀਆ ਤੇ ਜਿਸ ਕਾਰਨ ਉਹਨਾਂ ਨੇ ਅਦਾਕਾਰਾਂ ਨੇ ਫਿਲਮ ਦੇ ਖੇਤਰ ਵਿੱਚ ਕਾਫੀ ਨਾਮਣਾ ਵੀ ਖੱਟਿਆ ਜੀ। ਤੁਹਾਨੂੰ ਦੱਸ ਦਈਏ ਕਿ ਉਹ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਦੀ ਮੌਤ ਦਾ ਕਾਰਨ ਦਾ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ। ਉਹਨਾਂ ਦੇ ਪਰਿਵਾਰ ਵੱਲੋਂ ਬਿਆਨਬਾਜ਼ੀ ਦੀ ਉਡੀਕ ਜਿਹੜੀ ਜਾਰੀ ਹੈ। Mukul Dev ਨੇ ਚੁਰੰਜਾ ਸਾਲ ਦੀ ਉਮਰ ਦੇ ਵਿੱਚ ਆਪਣੇ ਆਖਰੀ ਸਾਹ ਲਏ। ਇਹਨਾਂ ਨੇ Punjabi ਅਤੇ ਹਿੰਦੀ ਫਿਲਮਾਂ ਵਿੱਚ ਕਾਫੀ ਭੂਮਿਕਾ ਨਿਭਾਈ ਹੈ। ਕਾਫੀ ਵਧੀਆ ਕੰਮ ਕਰਕੇ ਇਹਨਾਂ ਨੇ ਲੋਕਾਂ ਦੇ ਦਿਲਾਂ ਵਿੱਚ ਜਿਹੜੀ ਕਾਫੀ ਥਾਂ ਬਣਾਈ ਹੈ ਤੇ ਆਪਣੇ ਕਾਫੀ ਫਾਲੋਅਰਸ ਆਪਣੇ ਨਾਲ ਜੁੜੇ ਨੇ। ਤੁਹਾਨੂੰ ਦੱਸ ਦਈਏ ਕਿ ਅਦਾਕਾਰ Mukul Dev ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹਨਾਂ ਨੇ ਚੁਰੰਜਾ ਸਾਲ ਦੀ ਉਮਰ ਵਿੱਚ ਹੀ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜੀ ਹਾਂ, ਬਾਲੀਵੁੱਡ ਦੇ ਅਦਾਕਾਰ Mukul Dev ਦਾ ਦੇਹਾਂਤ ਹੋ ਗਿਆ। ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਬਾਲੀਵੁੱਡ ਨੂੰ, ਫਿਲਮ ਇੰਡਸਟਰੀ ਨੂੰ ਕਾਫੀ ਵੱਡਾ ਘਾਟਾ ਪਿਆ। ਅਦਾਕਾਰ Mukul Dev ਨੇ ਬਹੁਤ ਹੀ ਵੱਡੀ ਪਹਿਚਾਣ ਬਣਾਈ ਹੈ, ਲੋਕਾਂ ਦੇ ਦਿਲਾਂ ਵਿੱਚ ਜਿਹੜਾ ਪਿਆਰ ਬਣਾਇਆ ਹੈ। ਉਹਨਾਂ ਦਾ ਕੰਮ ਬਹੁਤ ਹੀ ਵਧੀਆ ਤੇ ਜਿਸ ਕਾਰਨ ਉਹਨਾਂ ਨੇ ਅਦਾਕਾਰਾਂ ਨੇ ਫਿਲਮ ਦੇ ਖੇਤਰ ਵਿੱਚ ਕਾਫੀ ਨਾਮਣਾ ਵੀ ਖੱਟਿਆ ਜੀ। ਤੁਹਾਨੂੰ ਦੱਸ ਦਈਏ ਕਿ ਉਹ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਦੀ ਮੌਤ ਦਾ ਕਾਰਨ ਦਾ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ। ਉਹਨਾਂ ਦੇ ਪਰਿਵਾਰ ਵੱਲੋਂ ਬਿਆਨਬਾਜ਼ੀ ਦੀ ਉਡੀਕ ਜਿਹੜੀ ਜਾਰੀ ਹੈ। Mukul Dev ਨੇ ਚੁਰੰਜਾ ਸਾਲ ਦੀ ਉਮਰ ਦੇ ਵਿੱਚ ਆਪਣੇ ਆਖਰੀ ਸਾਹ ਲਏ। ਇਹਨਾਂ ਨੇ Punjabi ਅਤੇ ਹਿੰਦੀ ਫਿਲਮਾਂ ਵਿੱਚ ਕਾਫੀ ਭੂਮਿਕਾ ਨਿਭਾਈ ਹੈ। ਕਾਫੀ ਵਧੀਆ ਕੰਮ ਕਰਕੇ ਇਹਨਾਂ ਨੇ ਲੋਕਾਂ ਦੇ ਦਿਲਾਂ ਵਿੱਚ ਜਿਹੜੀ ਕਾਫੀ ਥਾਂ ਬਣਾਈ ਹੈ ਤੇ ਆਪਣੇ ਕਾਫੀ ਫਾਲੋਅਰਸ ਆਪਣੇ ਨਾਲ ਜੁੜੇ ਨੇ। ਤੁਹਾਨੂੰ ਦੱਸ ਦਈਏ ਕਿ ਅਦਾਕਾਰ Mukul Dev ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਹਨਾਂ ਨੇ ਚੁਰੰਜਾ ਸਾਲ ਦੀ ਉਮਰ ਵਿੱਚ ਹੀ ਦੁਨੀਆ ਨੂੰ ਅਲਵਿਦਾ ਆਖ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਜੀ ਹਾਂ, ਬਾਲੀਵੁੱਡ ਦੇ ਅਦਾਕਾਰ Mukul Dev ਦਾ ਦੇਹਾਂਤ ਹੋ ਗਿਆ। ਇਹ ਬਹੁਤ ਹੀ ਮੰਦਭਾਗੀ ਖਬਰ ਹੈ। ਬਾਲੀਵੁੱਡ ਨੂੰ, ਫਿਲਮ ਇੰਡਸਟਰੀ ਨੂੰ ਕਾਫੀ ਵੱਡਾ ਘਾਟਾ ਪਿਆ। ਅਦਾਕਾਰ Mukul Dev ਨੇ ਬਹੁਤ ਹੀ ਵੱਡੀ ਪਹਿਚਾਣ ਬਣਾਈ ਹੈ, ਲੋਕਾਂ ਦੇ ਦਿਲਾਂ ਵਿੱਚ ਜਿਹੜਾ ਪਿਆਰ ਬਣਾਇਆ ਹੈ। ਉਹਨਾਂ ਦਾ ਕੰਮ ਬਹੁਤ ਹੀ ਵਧੀਆ ਤੇ ਜਿਸ ਕਾਰਨ ਉਹਨਾਂ ਨੇ, ਅਦਾਕਾਰਾਂ ਨੇ ਫਿਲਮ ਦੇ ਖੇਤਰ ਵਿੱਚ ਕਾਫੀ ਨਾਮਣਾ ਵੀ ਖੱਟਿਆ ਜੀ। ਤੁਹਾਨੂੰ ਦੱਸ ਦਈਏ ਕਿ ਉਹ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਇਸ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਦੀ ਮੌਤ ਦਾ ਕਾਰਨ ਦਾ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ ਉਹਨਾਂ ਦੇ ਪਰਿਵਾਰ ਵੱਲੋਂ।